ਸੋ ਮੈਂ ਸੱਚੀ ਪਹਿਲੀ ਵਾਰ ਮੈਨੂੰ ਐਂ ਲੱਗ ਰਿਹਾ ਮੈਂ ਬੋਲਣਾ ਕੀ ਹੈ। ਸੱਚੀ ਦੱਸਾਂ ਤਾਂ ਜਿੰਨੇ ਵੀ ਮਹਾਂਪੁਰਸ਼ ਬੈਠੇ ਆ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਸ ਮੈਂ ਇਹੀ ਸੀ ਕਿ ਮੈਂ ਬੋਲਣਾ ਹੀ ਆ, ਮੈਂ ਗਾਉਣਾ ਨਹੀਂ, ਹਨਾ। ਬਾਬਾ ਜੀ ਮੈਨੂੰ ਫਿਰ ਵੀ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਵਿਆਹ ਦੀਆਂ ਜੀ। ਔਰ ਸਭ ਤੋਂ ਵੱਡੀ ਵਧਾਈ, ਚਾਹੇ ਉਹ ਸਾਡੇ ਵਿੱਚ ਨਹੀਂ ਹੈ, ਹੈਗੇ ਹੈ, ਫਿਰ ਪਹਿਲਾਂ ਬੋਲ ਕੇ ਗਏ ਹੋ ਬਾਪੂ ਬਾਰੇ, ਹਨਾ, ਮਾਤਾ ਜੀ ਬਾਰੇ ਬੋਲ ਕੇ, ਹਾਂ ਮਾਤਾ ਜੀ ਬਾਰੇ ਬੋਲ ਕੇ ਮੈਂ ਸਭ ਤੋਂ ਵੱਡੀ ਵਧਾਈ ਬਾਬਾ ਜੀ ਦੇ ਫਾਦਰ ਸਾਹਿਬ ਸਰਦਾਰ ਬਹਾਦਰ ਯੋਗਾ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਇੱਕ ਛੋਟੀ ਜਿਹੀ ਸਥਾਈ ਸੁਣਾਉਂਗਾ ਜੀ। ਮੇਰਾ ਗਾਣਾ ਥੋੜ੍ਹਾ ਜਿਹਾ ਕਰਖਤ ਹੁੰਦਾ ਜਾਂਦਾ ਜਿਉਂ ਜਿਉਂ ਮੇਰੇ ਗਾਣੇ ਚੱਲਦੇ ਆ ਜੀ। ਸਹੀ ਹੈ, ਬਸ ਇਹ ਹੈ ਕਿ ਮੈਂ ਸਿੱਧਾ ਸਿੱਧਾ ਜਿਹਾ ਗਾਉਣ ਲੱਗ ਗਿਆ ਜੀ, ਹੁਣ ਟੇਢਾ ਗਾਇਆ ਨਹੀਂ ਜਾਂਦਾ, ਪਤਾ ਨਹੀਂ ਕੀ ਚੱਕਰ ਹੈ।
ਸਾਰੀ ਦੁਨੀਆ ਤੋਂ ਸੋਹਣੀ ਮੇਰੀ ਮਾਂ, ਉਹਦੇ ਕਦਮਾਂ ਜਿਹੀ ਨੀ ਕੋਈ ਥਾਂ। ਸਾਰੀ ਦੁਨੀਆ ਤੋਂ ਸੋਹਣੀ ਮੇਰੀ ਮਾਂ, ਉਹਦੇ ਕਦਮਾਂ ਜਿਹੀ ਨੀ ਕੋਈ ਥਾਂ। ਮੈਨੂੰ ਉਸ ਤੋਂ ਉੱਤੇ ਕੁਝ ਲੱਗਿਆ ਨਹੀਂ, ਮੈਂ ਤਾਂ ਲਿਖ ਦਿੱਤਾ। ਇੱਕ ਅੱਖਰ ਵਿੱਚ ਰੱਬ ਲਿਖਣਾ ਸੀ, ਮੈਂ ਮਾਂ ਲਿਖ ਦਿੱਤਾ। ਇੱਕ ਅੱਖਰ ਵਿੱਚ ਰੱਬ ਲਿਖਣਾ ਸੀ, ਮੈਂ ਮਾਂ ਲਿਖ ਦਿੱਤਾ। ਸਾਰੀ ਦੁਨੀਆ ਤੋਂ ਸੋਹਣੀ ਮੇਰੀ ਮਾਂ।
ਇਹ ਗਾਣਾ ਤੁਹਾਡੇ ਲਈ, ਇਹ ਗਾਣਾ ਤੁਹਾਡੇ ਲਈ।
ਹੋ ਤੁਝ ਬਿਨ ਜੀਣਾ ਵੀ ਕਿਆ ਜੀਣਾ, ਹੋ ਤੇਰੀ ਚੌਖਟ ਮੇਰਾ ਮਦੀਨਾ। ਹੋ ਤੁਝ ਬਿਨ, ਹੋ ਤੁਝ ਬਿਨ ਜੀਣਾ ਵੀ ਕਿਆ ਜੀਣਾ, ਹੋ ਤੇਰੀ ਚੌਖਟ ਮੇਰਾ ਨਾ ਕਿਸੇ ਹੋਰ ਨਾ ਸਜਦਾ ਗਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਹਾਏ ਹਾਏ, ਉਹ ਇਸੇ ਰਾਗ 'ਚ ਹੀ ਆ, ਮੈਨੂੰ ਇੰਨਾ ਨਹੀਂ ਪਤਾ, ਮੈਨੂੰ ਰਾਗ ਦਾ ਨਹੀਂ ਪਤਾ। ਪਹਿਲਾਂ ਸਫੇਦ ਰੱਖਿਓ, ਰਾਵੀ ਕਰਿਓ। ਇੱਕ ਬਸ ਇਹਦੀ ਫਰਮਾਇਸ਼ ਹੈ ਜੀ। ਤੋੜੀ
ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਹੋ ਸੰਗ ਬੇਲੀਆ ਕੋਈ ਨਾ, ਤੇ ਕਿਸ ਨੂੰ ਸੁਣਾਣੀ ਕੋਈ ਨਹੀਂ, ਅੱਖਾਂ 'ਚ ਦਰਿਆ ਖੋਲ ਕੇ ਮੈਂ ਆਪਣੀ ਮੁਹਾਰ।
ਜਿੰਨੀਆਂ ਵੀ ਫਿਲਮੀ ਜਗਤ ਦੀਆਂ ਹਸਤੀਆਂ ਨੇ ਹਾਜ਼ਰੀ ਭਰੀ ਆ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਵਾਹਿਗੁਰੂ ਜੀ,
ਸੰਗੀਤਕ ਜਗਤ ਦੀਆਂ ਮਹਾਨ ਹਸਤੀਆਂ ਸੰਜੀਵ ਆਨੰਦ ਜੀ ਜੁੜ ਕੇ ਬੈਠੇ ਨੇ। ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬੜੇ ਸੁਰੀਲੇ ਫਨਕਾਰ ਅਲਾਪ ਸਿਕੰਦਰ ਜੀ, ਕਿਉਂਕਿ ਤੁਰ ਦੁਨੀਆ ਤੋਂ ਹਰ ਇੱਕ ਨੇ ਇੱਥੋਂ ਜਾਣਾ, ਪਰ ਕੁਝ ਨਾਂ ਦੁਨੀਆ ਦੇ ਉੱਤੇ ਅਮਰ ਹੋ ਜਾਂਦੇ ਆ। ਉਹ ਜਿਹੜਾ ਨਾਂ ਅਮਰ ਹੋ ਗਿਆ ਉਹ ਹੈ ਜਨਾਬ ਸਰਦੂਲ ਸਿਕੰਦਰ ਜੀ। ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਰਹਿਣੀਆਂ, ਉਹਨਾਂ ਦੀ ਆਵਾਜ਼ ਹਮੇਸ਼ਾ ਹੀ ਗੂੰਜਦੀ ਰਹਿਣੀ ਆ। ਸਤਿਕਾਰਯੋਗ ਅਮਰ ਨੂਰੀ ਜੀ, ਉਹਨਾਂ ਵੱਲੋਂ ਬੇਅੰਤ ਮਾਣ ਸਤਿਕਾਰ ਢਾਡੀ ਜਥੇ ਲਈ ਭੇਜਿਆ ਗਿਆ। ਇਸੇ ਤਰ੍ਹਾਂ ਸਿਮਰਨ ਮਹੰਤ ਪਟਿਆਲੇ ਤੋਂ, ਉਹਨਾਂ ਵੱਲੋਂ ਬੇਅੰਤ ਖਜ਼ਾਨੇ ਆਏ ਨੇ। ਸਾਡੇ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਤੇ ਹੋਰ ਦਿੱਲੀ ਵਾਲੇ ਮਹਾਂਪੁਰਖ ਜਿੰਨੇ ਵੀ ਮਹਾਨ ਹਸਤੀਆਂ ਹਾਜ਼ਰੀ ਦੇ ਰਹੀਆਂ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵੀਰਪਾਲ ਖਰੋੜ ਜੀ ਲਚਕਾਣੀ, ਇਹਨਾਂ ਦਾ ਉਹ ਆਸ਼ਰਮ ਹੈ ਜਿੱਥੇ ਇਹ ਲੋੜਵੰਦਾਂ ਦੀ ਬਹੁਤ ਵੱਡੀ ਸੇਵਾ ਕਰ ਰਹੇ ਨੇ। ਇਹਨਾਂ ਦੀਆਂ ਸੇਵਾਵਾਂ ਅੱਗੇ ਸਾਡਾ ਸੀਸ ਝੁਕਦਾ ਹੈ। ਅੱਜ ਵੱਡੀ ਸੇਵਾ ਮੇਰੇ ਵੱਡੇ ਵੀਰ ਬਰਜਿੰਦਰ ਸਿੰਘ ਜੀ ਪਰਵਾਨਾ ਉਹਨਾਂ ਨੇ ਨਿਭਾਈ ਆ, ਤੇ ਜਿੰਨੇ ਵੀ ਤੁਸੀਂ ਪਹੁੰਚੇ ਹੋ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਪਿਆਰੇ baba gulab singh ji ਉਹ ਵਾਰ-ਵਾਰ ਕਹਿ ਰਹੇ ਸੀ ਕਿ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਤੇ ਸੁਣਿਓ ਗੌਰ ਦੇ ਨਾਲ ਕਿ ਵੱਜਦਾ ਜੋ ਗੈਰਤ ਨਾਲ ਉਹ ਸਾਜ਼ ਹੈ ਪੱਗ, ਜਿਹਨੇ ਟੁੱਟੇ ਖੰਭ ਭਰੀ ਉਡਾਰੀ, ਉਹ ਬਾਜ ਹੈ ਪੱਗ।
ਉਹ ਬਾਜ ਹੈ ਪੱਗ,
ਜਿਹਨੇ ਦੁਸ਼ਮਣਾਂ ਦੇ ਵੀ ਫੱਟ ਸੀਤੇ,
ਉਹ ਲਿਹਾਜ਼ ਹੈ ਪੱਗ।
ਖੁਦ ਫੱਟ ਕੇ ਢੱਕੀਆਂ ਇੱਜ਼ਤਾਂ, ਉਹ ਲਾਜ ਹੈ ਪੱਗ। ਕਿਲੇ ਜਿੱਤ ਕੇ ਵੀ ਮਾਰੀ ਠੋਕਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹ ਬਾਜਾਂ ਵਾਲੇ, ਉਹ ਤਾਜਾਂ ਵਾਲੇ, ਉਹ ਤਖਤਾਂ ਵਾਲੇ, ਗਰਜਵੀਆਂ ਬਾਜਾਂ ਵਾਲੇ।
ਵਾਹ ਵਾਹ,
ਕਹਿੰਦੇ ਸਿਆਹੀ ਮੁੱਕ ਸਕਦੀ ਆ, ਕਲਮ ਟੁੱਟ ਸਕਦੀ ਆ, ਵਾਕ ਛਲ ਖਤਮ ਹੋ ਸਕਦਾ, ਪਰ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਨਹੀਂ ਮੁੱਕ ਸਕਦੀ।
ਸੱਚ ਹੈ।
ਚਾ ਚੜਿਆ ਪਟਨਿਆਂ ਪੌਂਟਿਆਂ ਨੂੰ,
ਬਣ ਕੰਬਿਆ ਬਨਸਪਤੀ ਮੌਲ ਉੱਠੀ,
ਡੋਲੇ ਭਰ ਕੇ ਖੂਨ ਦੇ ਬੇਗ ਬਦਲੇ,
ਤੇ ਜ਼ਬਾਨੀ ਪੰਜਾਬ ਦੀ ਖੌਲ ਉੱਠੀ।
ਡੋਲੇ ਤਖਤ ਸਿੰਘਾਸਣ ਜਾਬਰਾਂ ਦੇ,
ਉਹਦੇ ਕਲਗੀ ਤੋੜਿਆਂ ਘੋੜਿਆਂ ਤੋਂ,
ਓਏ ਉਹਦੇ ਥਾਪੜੇ ਬਖਸ਼ਦੇ ਦਾਤ ਹਿੰਮਤੀ,
ਤੇ ਯੋਧੇ ਮੁੜਦੇ ਨਹੀਂ ਕਿਸੇ ਦੇ ਮੋਹੜਿਆਂ ਤੋਂ।
ਯੋਧੇ ਮੁੜਦੇ ਨਹੀਂ ਕਿਸੇ ਦੇ ਮੋਢਿਆਂ ਤੋਂ। ਤੇ ਸੰਗਤ ਜੀ, ਟੁੱਟੇ ਖੰਭ ਭਰੀ ਉਡਾਰੀ, ਉਹ ਬਾਜ ਹੈ ਪੱਗ। ਜਿਹਨੇ ਦੁਸ਼ਮਣਾਂ ਦੇ ਵੀ ਫੱਟ ਸੀਤੇ, ਖੁਦ ਫੱਟ ਕੇ ਟੱਕੀਆਂ ਇੱਜ਼ਤਾਂ, ਉਹ ਲਾਜ ਹੈ ਪੱਗ।
ਉਹ ਲਿਹਾਜ਼ ਹੈ ਪੱਗ,
ਕਿਲੇ ਜਿੱਤ ਕੇ ਵੀ ਮਾਰੀ ਠੋਕਰ, ਉਹ ਰਾਜ ਹੈ ਪੱਗ।
ਰਾਜ ਹੈ ਪੱਗ।
ਮੰਗਤੇ ਤਾਈਂ ਕੀਤਾ ਮਹਾਰਾਜਾ, ਉਹ ਤਾਜ ਹੈ ਪੱਗ।
ਵਾਹ ਵਾਹ, ਤਾਜ ਹੈ ਪੱਗ।
ਪਰਵਾਨਿਆਂ, ਉਹ ਤਾਜ ਹੈ ਪੱਗ। ਤੇ ਸੁਣਿਓ ਗੌਰ ਦੇ ਨਾਲ, ਮਹਾਰਾਣੀ ਜਿੰਦ ਕੌਰ ਆਪਣੇ ਪੁੱਤਰ ਕਬਰ ਦਲੀਪ ਸਿੰਘ ਨੂੰ ਕਲਕੱਤੇ ਦੀ ਧਰਤੀ ਤੇ ਮਿਲੀ। ਮਾਂ ਦੀਆਂ ਅੱਖਾਂ ਦੀ ਰੋਸ਼ਨੀ ਮੱਧਮ ਹੋ ਗਈ। ਅੱਜ ਪੁੱਤ ਨੂੰ ਗਲ ਦੇ ਨਾਲ ਲਾਇਆ, ਸਿਰ ਦੇ ਉੱਤੇ ਕੇਸ ਨਹੀਂ ਸੀ, ਟੋਪੀ ਪਾਈ ਹੋਈ ਸੀ। ਤੇ ਮਾਂ ਕਹਿੰਦੀ, ਪੁੱਤ ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਮੁਫਤ ਚ ਮਿਲੀਆਂ ਨਹੀਂ ਸਾਨੂੰ ਸਰਦਾਰੀਆਂ। ਇਹ ਸਰਦਾਰੀਆਂ ਬੜੇ ਮਹਿੰਗੇ ਭਾਅ ਨਾਲ ਮਿਲੀਆਂ, ਇਹਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ। ਆਓ, ਸਮਾਂ ਬੜਾ ਹੋ ਚੁੱਕਿਆ ਹੈ। ਮੇਰੇ ਤੋਂ ਬਾਅਦ ਅੱਜ ਪੰਜਾਬੀ ਵਿਰਸੇ ਦਾ ਮਾਣ ਪੂਰੀ ਦੁਨੀਆ ਦੇ ਵਿੱਚ ਇਸ ਵੀਰ ਦੇ ਨਾਂ ਦੀਆਂ ਗੁੰਜਾਂ ਨੇ।
ਸੱਚ ਹੈ।
ਸਾਡਾ ਭਰਾ ਜੱਸਾ ਜੋਗੀ, ਉਹਨੇ ਫਿਰ ਸਮਾਪਤੀ ਕਰਨੀ ਆ। ਆਓ ਚੰਦ ਬੋਲ, ਹੀਰਾ ਕੋਹੇ ਨੂਰ ਜਿਹਾ, ਜਿਵੇਂ ਮਿਲਦਾ ਨਹੀਂ ਜੱਗ ਉਤੇ ਕੋਈ। ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਹੀਰਾ ਕੋਹੇ ਨੂਰ ਜਿਹਾ, ਉਹ ਹੀਰਾ ਕੋਹੇ ਨੂਰ ਜਿਹਾ, ਜਿਵੇਂ ਮਿਲਦਾ ਨੀ ਜੱਗ ਉੱਤੇ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਮਨੀਟਰ ਭਾਜੀ, ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਹੋ ਹੋ ਹੋ,
ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ,
ਮੁਫਤ ਚ ਮਿਲੀਆਂ ਨੀ ਸਾਨੂੰ ਸਰਦਾਰੀਆਂ।
ਪਾਇਆ ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਗੜੇ ਨੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹੋ ਦਾੜੀ ਬਿਨਾ ਕੁੰਡੀ ਮੁੱਛ ਜੱਜਦੀ ਵੀ ਨਹੀਂ, ਹਾਂ ਹੋ ਦਾੜੀ ਬਿਨਾ ਕੁੰਡੀ ਮੁੱਛ ਜੱਜਦੀ ਵੀ ਨਹੀਂ, ਉਹ ਸ਼ੇਰ ਕਦੋਂ ਸੱਜਦੇ ਨੇ ਕੋਲ ਜਾ ਕੇ ਨਾਈ। ਦਾੜੀ ਬਿਨਾ ਕੁੰਡੀ ਮੁੱਛ ਜੱਜਦੀ ਵੀ ਨਹੀਂ, ਸ਼ੇਰ ਕਦੋਂ ਸੱਜਦੇ ਨੇ
ਕੋਲ ਜਾ ਕੇ ਨਾਈ।
ਉਹ ਰੀਸ ਸਾਡੀ ਨਹੀਂ ਹੋਣੀ ਤੇਥੋਂ ਬੱਲਿਆ, ਸਾਡੀ ਨਹੀਂ ਹੋਣੀ ਤੇਥੋਂ ਬੱਲਿਆ, ਪਾਣੀ ਅੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਜੀ ਬਈ ਜੱਸੇ।
ਹੱਥ ਪਾ ਲਿਓ ਨਾ ਕਿਤੇ, ਅਸੀਂ ਕਰਦੇ ਲਿਹਾਜ਼ ਨਹੀਂ ਹੋ।
ਹੱਥ ਪਾ ਲਿਓ ਨਾ ਕਿਤੇ, ਅਸੀਂ ਕਰਦੇ ਲਿਹਾਜ਼
ਨਹੀਂ। ਕਾਲਿਆਂ ਕੰਮਾਂ ਨੂੰ ਫਿਰ ਪਾੜ ਦੇਣ ਬਾਜ ਨੀ। ਜੁਝਾਰ ਗੋਲੀਆਂ ਕਰੇ ਉਹ ਗੱਲਾਂ ਸੱਚੀਆਂ, ਸੱਜਣ ਠੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਪੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਪਰ ਪੱਗ ਦਾ ਮੁਕਾਬਲਾ ਨਹੀਂ ਪਰ ਪੱਗ ਦਾ ਮੁਕਾਬਲਾ ਨਹੀਂ ਪਰ ਪੱਗ ਦਾ ਮੁਕਾਬਲਾ ਨਹੀਂ ਹੋ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਕੋਈ। ਕੋਈ। ਕੋਈ।
ਹਾਂ। ਹੋ।